ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ। ਖੇੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਕੇ ਇੱਕ ਅਹਿਮ ਸਥਾਨ ਰੱਖਦਾ ਹੈ, ਜੋ ਸਿੱਖ ਧਰਮ ਅਤੇ ਪੰਜਾਬੀਅਤ ਦੇ ਮੁੱਦੇ ਨੂੰ ਸਿਆਸੀ ਆਵਾਜ਼ ਦੇਣ ਦਾ ਦਾਅਵਾ ਕਰਦਾ ਹੈ, ਪਰ ਹਾਲ ਹੀ ਦੇ ਸਮੇਂ ਦੇ ਵਿੱਚ ਪਾਰਟੀ ਅੰਦਰੂਨੀ ਕਲੇਸ਼ ਅਤੇ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਤਾਂ ਆਪਣੀ ਪਾਰਟੀ ਦੇ ਸਿਧਾਂਤਾਂ ਦੇ ਅਨੁਸਾਰ ਨਵਾਂ ਪ੍ਰਧਾਨ ਬਣਾ ਕੇ ਜ਼ਿਮਨੀ ਚੋਣ ਵੀ ਲੜ ਰਹੇ ਨੇ, ਤੇ ਜਦਕਿ ਬਾਗੀ ਧਿਰ ਦੇ ਵੱਲੋਂ ਸਥਾਪਿਤ ਪੰਜ ਮੈਂਬਰੀ ਭਰਤੀ ਕਮੇਟੀ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਗੌੜਾ ਪਾਰਟੀ ਐਲਾਨਣ ਦੇ ਹੋਏ ਸਿੱਖ ਵੋਟਰਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਰਹੀ ਹੈ। ਸਿੱਖ ਕੌਮ ਇਹ ਕਿਹੜਾ ਸਿਆਸੀ ਬਿਰਤਾਂਤ ਸਿਰਜ ਰਹੀ ਹੈ? ਅਤੇ ਇਸ ਦੇ ਨਾਲ ਹੀ ਮੈਂ ਇਹ ਵੀ ਸਵਾਲ ਰੱਖਣਾ ਚਾਹਾਂਗੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਕੇ ਅਤੇ ਬਾਗੀ ਧੜੇ ਵਿਚਕਾਰ ਇਹ ਸਿਆਸੀ ਸੰਕਟ ਸਿੱਖ ਕੌਮ ਦੀ ਏਕਤਾ ਦੇ ਉੱਤੇ ਕਿਵੇਂ ਅਸਰ ਪਾਵੇਗਾ? ਕੀ ਵਿਚਾਰ ਰੱਖਦੇ ਹੋ ਤੁਸੀਂ ਇਸ ਦੇ ਉੱਤੇ?
ਹੂੰ ਕਰਮ ਜੀ, ਪਿਛਲੇ ਦਿਨੀ ਨਾ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਸਾਹਿਬ ਉਸ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਉਹਨਾਂ ਦੇ ਭੋਗ ਦੇ ਉੱਪਰ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਪਹੁੰਚੇ।
ਹਾਂਜੀ। ਹੂੰ
ਖਾਸ ਕਰਕੇ ਉੱਥੇ ਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਬੋਲੇ ਆ, ਉੱਥੇ ਹਰਪ੍ਰੀਤ ਸਿੰਘ ਵੀ ਬੋਲੇ ਆ ਜਾਂ ਹੋਰ ਵੀ ਬੋਲੇ ਆ ਗਿਆ, ਤੇ ਜਾਖੜ ਸਾਹਿਬ ਵੀ ਬੋਲੇ ਆ ਉੱਥੇ, ਜਿੱਥੇ ਉਹਨਾਂ ਨੇ ਮਤਲਬ ਗੱਲ ਖੇਤਰੀ ਪਾਰਟੀ ਦੀ ਮਜ਼ਬੂਤੀ ਸਾਰਿਆਂ ਗੱਲ ਕੀਤੀ ਤੇ ਉੱਥੇ ਗੱਲ ਇਹ ਵੀ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਦੁਬਾਰਾ ਵਾ ਮੁੜ ਸੁਰਜੀਤ ਕਰਨ ਦੀ ਲੋੜ ਹੈਗੀ ਆ, ਸਾਨੂੰ ਏਕਤਾ ਦੀ ਲੋੜ ਹੈਗੀ ਆ, ਸਾਰਿਆਂ ਨੇ ਆਖਿਆ।
ਹਾਂਜੀ। ਹੂੰ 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 ਹੂੰ
ਤੇ ਦੋਸ਼ੀ ਕੌਣ? ਜੇ ਇਹ ਇਕੱਠੇ ਕੌਣ ਨਹੀਂ ਹੋਣ ਦੇ ਰਿਹਾ? ਠੀਕ ਆ, ਇਕੱਠੇ ਕੌਣ ਨਹੀਂ ਹੋਣ ਦੇ ਰਿਹਾ? ਇਕੱਠੇ ਇਹਨਾਂ ਦੀ ਹਉਮੈ ਨਹੀਂ ਹੋਣ ਦੇ ਰਹੀ।
ਹੂੰ
ਹਉਮੈ ਰਾਜ ਬਹੁਤ ਵੱਡਾ ਅੜਿੱਕਾ।
ਸਹੀ ਹੈ ਜੀ।
ਕਾਰਨ ਕੀ ਆ ਕਿ ਕੋਈ ਸਮਝਦੇ ਹਮ ਕਿਸੇ ਕੰਮ ਨਹੀਂ, ਕੋਈ ਕਹਿੰਦਾ ਹਮਸੇ ਬੜਕਰ ਕੌਣ, ਕੋਈ ਕਹਿੰਦਾ ਅਸੀਂ ਹੁਣ ਬਾਗੀ ਹੋ ਗਏ ਆ ਕਿਉਂਕਿ ਦੂਜੇ ਦਾਗੀ ਸੀ, ਹੈ ਦਾਗੀ ਉਹ ਵੀ ਹੈ।
ਹੂੰ ਹੂੰ ਸਾਰੇ ਹੀ ਦਾਗੀ ਨੇ ਜੀ।
ਬਾਗੀ ਹੋਣ ਤੋਂ ਬਾਅਦ ਸਾਡਾ ਕਲਚਰ ਕਿੰਨਾ ਮਾੜਾ ਹੋ ਗਿਆ ਵੀ ਜਦੋਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣਦੀ ਰਹੀ, ਪੰਜ ਵਾਰੀ ਮੁੱਖ ਮੰਤਰੀ ਬਣੇ, ਤੇ ਲੋਕ ਉਹਨਾਂ ਦੇ ਇਹਨਾਂ ਕੁੱਤਿਆਂ ਨੂੰ ਸਲਾਮਾਂ ਕਰਦੇ ਸੀ।
ਹੂੰ ਹਾਂਜੀ। ਹੂੰ ਬਿਲਕੁਲ ਜੀ।
ਠੀਕ ਆ, ਜਦੋਂ ਉਹਨਾਂ ਕੋਲ ਸੱਤਾ ਸੀਗੀ ਤੇ ਲੋਕਾਂ ਨੇ ਸੱਤਾ ਮਾਣੀ,
ਹੂੰ ਹੂੰ
ਲੋਕਾਂ ਨੇ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਵੀ ਲੋਕ ਹੀ ਨਾਲ ਰਹੇ ਉਹਨਾਂ ਦੇ ਵੀ ਬਾਦਲ ਸਾਹਿਬ ਵੀ।
ਹੂੰ
ਜਦੋਂ ਬਾਦਲ ਸਾਹਿਬ ਨੇ ਨਾ ਈਵਨ ਕਿਸੇ ਨੂੰ ਐਮ ਐਲ ਏ ਨੂੰ ਜਾਂ ਕਿਸੇ ਮੰਤਰੀ ਨੂੰ ਮਤਲਬ ਖਾਸ ਅਹੁਦਾ ਬਖਸ਼ਤਾ ਜਾਂ ਖਾਸ ਜ਼ਿੰਮੇਵਾਰੀ ਬਖਸ਼ਤੀ ਆ, ਤਾਂ ਉਹ ਕਹਿੰਦਾ ਮੇਰੇ ਉਹਨਾਂ ਨੇ ਕਿਰਪਾ ਕਰਤੀ ਹੈ ਜੇ ਮੇਰੇ ਕੋਲ ਕੰਮ ਲੈ ਰਹੇ ਹੈਗੇ।
ਹੂੰ
ਮੈਂ ਬਹੁਤ ਸਾਰੇ ਲੋਕਾਂ ਦੇ ਭਾਸ਼ਣ ਸੁਣੇ ਤੇ ਜਦੋਂ ਉਹਨਾਂ ਨੂੰ ਪਾਵਰ ਇੱਥੋਂ ਚਲੇਗੀ, ਬਾਦਲ ਸਾਹਿਬ ਨਹੀਂ ਰਹੇ, ਤੇ ਫਿਰ ਉਹਨਾਂ ਦੀ ਔਲਾਦ ਵੀ ਉਹਨਾਂ ਨੂੰ ਮਾੜੀ ਲੱਗਣ ਲੱਗ ਪਈ।
ਜੀ। ਹੂੰ ਹੂੰ
ਠੀਕ ਆ, ਫਿਰ ਉਹ ਪੁਰਾਣੇ ਜਿੱਤੇ ਹੋਣ ਲੱਗ ਪਏ, ਉਹ ਬੰਦਾ ਜੀ ਕਾਕਾ ਵਾ, ਉਹ ਆਪਣੀ ਮਰਜ਼ੀ ਕਰਦਾ, ਉਹ ਜ਼ਿੱਦੀ ਆ, ਉਹਦੇ ਖਿਲਾਫ ਹੋ ਗਏ।
ਹੂੰ ਜੀ ਜੀ।
ਖਿਲਾਫ ਹੋਣ ਤੇ ਦੋ ਰਾਵਾਂ ਨਹੀਂ ਗਿਆ ਕਿ ਸੁਖਬੀਰ ਸਿੰਘ ਬਾਦਲ ਜ਼ਿੱਦੀ ਬਹੁਤ ਆ, ਚੇਤਾ ਨਹੀਂ ਭੁਲਾਉਂਦਾ ਕਿਸੇ ਨਾਲ।
ਹੂੰ
ਉਹ ਲੋਕ ਜਿਹੜੇ ਜਿਹੜੇ ਉਹਨਾਂ ਬਰ ਖਿਲਾਫ ਬਰਖਲਾਫ ਬੋਲਦੇ ਆ, ਉਹ ਸੋਚਦੇ ਵੀ ਇਹਨੇ ਸਾਨੂੰ ਬਖਸ਼ਣਾ ਤਾਂ ਹੈ ਨਹੀਂਗਾ ਜਦੋਂ ਪਾਵਰ ਆ ਗਈ ਨਾ, ਵੀ ਇਹਨਾਂ ਵੱਖਰੇ ਰਹੀਏ, ਵੱਖਰੇ ਹੋ ਚੁੱਕੇ ਆ।
ਹੂੰ ਜੀ ਜੀ ਜੀ। ਹੂੰ
ਦੂਸਰੀ ਗੱਲ ਹੈਗੀ ਆ ਕਿ ਸਾਡੇ ਸਮਾਜ ਦੇ ਵਿੱਚ ਨਾ ਮੈਂ ਦੇਖਿਆ ਨਾ, ਸਮਾਜ ਦਾ ਮਨੋਵਿਗਿਆਨ ਇਹ ਹੈਗਾ ਕਿ ਜਿਹੜਾ ਨਾ ਕਿਸੇ ਆਪਣੇ ਲੀਡਰ ਨੂੰ ਆਪਣੇ ਕਿਸੇ ਚੰਗੇ ਧੋਖਾ ਦਿੰਦਾ, ਉਹਨੂੰ ਬਾਗੀ ਕਹਿੰਦੇ ਆ।
ਹੂੰ ਹੂੰ
ਤੇ ਅਸੀਂ ਕਹਿੰਦੇ ਜੀ ਇਹ ਕਮਾਲ, ਇਹ ਬਾਗੀ ਹੋ ਗਿਆ ਤੋਂ ਉਹਦੀ ਨਾ ਗੁਲਾਮੀ ਚੋਂ ਬਾਹਰ ਆ ਗਿਆ।
ਹੂੰ।
ਉਹਦਾ ਗੁਲਾਮੀ ਛੱਡ ਕੇ, ਜਿਹਨੇ ਸਾਰੀ ਉਮਰ ਉਹਦੀ ਮਤਲਬ ਗੁਲਾਮੀ ਕੀਤੀ ਹੈ ਜਾਂ ਉਹਦੀ ਤਾਬਿਆਦਾਰੀ ਕੀਤੀ ਹੈ ਜਾਂ ਨਾ ਵਫਾਦਾਰੀ ਕੀਤੀ ਹੈ, ਫਿਰ ਉਹ ਬਾਹਰ ਆ ਕੇ ਕੀ ਸੋ ਕਰੂਗਾ ਤੇ ਉਹ ਸਕਾ ਕਿਹਦਾ ਹੋਊਗਾ ਉਹ?
ਹੂੰ। ਹੂੰ।
ਅਸੀਂ ਹੈਰਾਨਗੀ ਦੀ ਗੱਲ ਹੈਗੀ ਆ ਕਿ ਜਦੋਂ ਕਿਸੇ ਦੇ ਅੰਗ ਰੱਖੇ ਕੀ ਉਹਨੂੰ ਕਤਲ ਕਰ ਦੇਣ, ਅਸੀਂ ਉਹਨੂੰ ਕਹਿੰਦੇ ਯਾਰ ਕਮਾਲ, ਇਹਦੀ ਕੁਰਬਾਨੀ ਬਹੁਤ ਵੱਡੀ ਹੈ ਵੀ ਇਹਨੇ ਬੁਰਾ ਕੀਤਾ ਸੀ, ਤੁਸੀਂ ਸੀ ਤਾਂ ਅੰਗ ਰੱਖੇ ਕੋਦੇ, ਹਨਾ?
ਹੂੰ। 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 ਹੂੰ ਜੀ। ਜੀ ਜੀ।
ਹੁਣ ਗੱਲ ਹੈਗੀ ਆ ਵੀ ਤੁਸੀਂ ਇੱਕ ਗੁਲਾਬ ਦਾ ਫੁੱਲ ਆ ਕਿ ਹੱਥਾਂ ਨੂੰ ਸੌਂਪਦੇ ਨੇ ਵੀ ਸੰਭਾਲ ਕੇ ਰੱਖਿਓ, ਜੇ ਉਹ ਹੱਥ ਨੂੰ ਮਸਲ ਦੇਣ ਤੁਹਾਨੂੰ ਕਿਹੜੇ ਧਰਮ ਦਾ ਨਾਮ ਦਵੋਗੇ?
ਹੂੰ। ਹੂੰ। ਹੂੰ।
ਅਸੀਂ ਦੁਨੀਆ ਦੀ ਹਰ ਜਿਹੜੀ ਨੈਗੇਟਿਵ ਚੀਜ਼ ਨੂੰ ਹੀ ਆਪਣਾ ਇਹ ਕੀ ਕਹਿੰਦੇ ਆਦਰਸ਼ ਬਣਾ ਰਹੇ ਹਾਂ।
ਹੂੰ, ਆਈਡਲ ਬਣਾ ਕੇ ਰੱਖ ਲਿਆ।
ਅਸੀਂ ਅਸੀਂ ਸਿਰਜਣਾ ਕੀ ਕਰ ਰਹੇ ਹਾਂ ਸਮਾਜ ਦੀ?
ਹੂੰ ਜੀ ਜੀ ਜੀ।
ਅੱਜ ਸ਼੍ਰੋਮਣੀ ਅਕਾਲੀ ਦਲ ਇਸ ਨਕਾਰਾਤਮਕ ਸੋਚ ਦੇ ਵਿੱਚ ਜਾਣ ਕਰਕੇ ਢਹਿੰਦੀਆਂ ਕਲਾਂ 'ਚ, ਠੀਕ ਆ।
ਹੂੰ। ਹੂੰ।
ਇਹ ਹਾਸ਼ੀਏ ਤੇ ਕਿਉਂ ਗਿਆ? ਕਿਉਂਕਿ ਇਹਨਾਂ ਨੂੰ ਭਰੋਸੇ ਖਤਮ ਹੋਇਆ ਇੱਕ ਦੂਜੇ ਤੇ।
ਹੂੰ।
ਇਹ ਬਿਲਕੁਲ ਨਹੀਂ ਭਰੋਸਾ ਕਰ ਰਹੇ ਇੱਕ ਦੂਜੇ ਤੇ, ਕਿਸੇ ਤੇ ਨਹੀਂ ਕਰ ਰਹੇ। ਨਾ ਇਹਨਾਂ ਨੂੰ ਤੇ ਸ਼੍ਰੀ ਅਕਾਲ ਤਖਤ ਜਥੇਦਾਰਾਂ ਤੇ ਭਰੋਸਾ ਰਹਿ ਗਿਆ, ਹਨਾ, ਉਹਨਾਂ ਨੇ ਕੀ ਕਿਹਾ ਕੀ ਨਹੀਂ ਕਹਿਣਾ, ਨਾ ਇਹਨਾਂ ਨੇ ਕਿਸੇ ਹੋਰ ਤੇ ਰਹਿ ਗਿਆ, ਨਾ ਇਹਨਾਂ ਨੂੰ ਪਾਰਟੀ ਦੇ ਕਿਸੇ ਲੀਡਰ ਤੇ ਹੈਗਾ।
ਜੀ ਜੀ। ਹੂੰ।
ਸੀਨੀਅਰ ਦੀ ਕੋਈ ਇੱਜ਼ਤ ਨਹੀਂ ਹੈਗੀ, ਜਿਹੜੇ ਜੂਨੀਅਰ ਹੈਗੇ ਉਹ ਆਪਣੇ ਮਹਾਨ ਬੰਦੇ ਆ।
ਹੂੰ।
ਤੁਸੀਂ ਦੇਖੋ ਕਿ ਛੋਟਾ ਜਿਹਾ ਸੰਗਠਨ ਵੀ ਕਰਨਾ ਹੋਵੇ ਨਾ ਛੋਟਾ ਜਿਹਾ, ਤੇ ਮੈਂ ਦੇਖਦਾ ਕਿ ਲੋਕਾਂ ਦੇ ਵਿੱਚ ਨਾ ਸਵਾਰਥ ਇੰਨਾ ਭਾਰੂ ਹੋ ਗਿਆ ਕਿ ਜੇਕਰ ਤੁਸੀਂ ਸਾਰੀਆਂ ਕਦਰਾਂ ਕੀਮਤਾਂ ਸਥਾਪਿਤ ਕਰਨ ਲਈ ਤੁਸੀਂ ਚਾਹੁੰਦੇ ਹੋ ਕਿ ਇੱਕ ਚੰਗਾ ਆਵੇ, ਆਪ ਪਿੱਛੇ ਵੀ ਹੁੰਦੇ ਹੋ, ਤੇ ਜਿਹੜਾ ਚਾਹੁੰਦਾ ਕਿ ਮੈਂ ਹੀ ਪ੍ਰਧਾਨ ਬਣਨਾ ਜਾਂ ਮੈਂ ਹੀ ਕੁਝ ਕਰਨਾ ਹੈਗਾ ਜਾਂ ਮੈਂ, ਉਹ ਬੰਦਾ ਸਾਰਾ ਮਾਹੌਲ ਖਰਾਬ ਕਰ ਦਿੰਦਾ।
ਹਾਂਜੀ। ਹੂੰ। ਜੀ ਜੀ ਜੀ। ਹੂੰ।
ਉਹਨੂੰ ਇਹ ਪਤਾ ਹੀ ਨਹੀਂ ਵੀ ਸਾਡਾ ਜਿਹੜਾ ਟਾਸਕ ਕੀ ਹੈ, ਸਾਡੇ ਉਦੇਸ਼ ਕੀ ਹੈ, ਸਾਡਾ ਏਮ ਕੀ ਹੈ, ਸਾਡਾ ਡੈਸਟੀਨੇਸ਼ਨ ਕੀ ਹੈਗਾ, ਹਨਾ।
ਹੂੰ ਜੀ। ਜੀ ਜੀ ਜੀ।
ਜਦੋਂ ਇਹ ਕਲੀਅਰ ਨਹੀਂਗਾ ਬੰਦਾ, ਤੇ ਫਿਰ ਉਹ ਮੈਨੂੰ ਲੱਗਦਾ ਨਹੀਂਗਾ ਕਿ ਅੱਜ ਇਸ ਕਰਕੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਖੀਰੂ ਖਰੂ ਹੋਈਆਂ ਨਾ, ਕੋਈ ਹਮ ਕਿਸੇ ਕੰਮ ਨਹੀਂ, ਕੋਈ ਹਮਸੇ ਬੜਕਰ ਕੌਣ।
ਹੂੰ। ਹੂੰ। ਬਿਲਕੁਲ।
ਮਤਲਬ ਸ਼੍ਰੋਮਣੀ ਅਕਾਲੀ ਦਲ ਜੋ ਖਮਿਆਜਾ ਭੁਗਤ ਰਹੀ ਹੈ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਨੇ ਆਪਣੀ ਜੋ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਭਰਤੀ ਕਰ ਲਈ ਹੈ, ਜੋ ਸੰਵਿਧਾਨ ਦੇ ਮੁਤਾਬਕ ਕਿੰਨੇ ਸਾਲਾਂ ਬਾਅਦ ਉਹਨਾਂ ਪ੍ਰਧਾਨ ਬਦਲ ਲਿਆ, ਉਹਨਾਂ ਨੇ ਪ੍ਰਧਾਨ ਬਦਲਣ ਦਾ ਬਦਲਾ ਕਿ ਭਾਵੇਂ ਉਹੀ ਰੱਖਿਆ ਗਿਆ, ਜੋਨ ਤੇ ਹੋਈ ਨਾ।
ਹਾਂਜੀ। ਹਾਂਜੀ। ਹੂੰ। ਜੀ ਜੀ ਜੀ।
ਇੱਕ ਜਿਹੜੇ ਬਾਗੀ ਹੋ ਕੇ ਬੈਠੇ ਸੀਗੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਹਿੰਦੇ ਵੀ ਉੱਥੋਂ ਆਰਡਰ ਹੋ ਗਿਆ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ, ਜਿਹਦੇ ਵਿੱਚੋਂ ਪੰਜ ਦੋ ਨਿਕਲ ਗਏ ਚੰਗੇ ਵੱਡੇ, ਪੰਜ ਰਹਿ ਗਏ।
ਹੂੰ। ਹਾਂਜੀ। ਹੂੰ। ਹੂੰ।
ਉਹ ਹੁਣ ਉਹ ਲੋਕਾਂ ਨੂੰ ਨਾ ਇੱਕ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਮਨੋਵਿਗਿਆਨਕ ਤੌਰ ਤੇ ਧਰਮ ਦੇ ਨਾਂ ਤੇ, ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮਾ ਜਾਰੀ ਹੋਇਆ ਉਹਦੇ ਤਾਂ ਅਮਲਾ ਸ਼੍ਰੋਮਣੀ ਅਕਾਲੀ ਦਲ ਬਣੂਗਾ, ਹੈਨਾ, ਤੇ ਅਸੀਂ ਉਹ ਲੈਣਾ ਹੈਗਾ।
ਹੂੰ। ਹੂੰ। ਜੀ ਜੀ ਜੀ। ਹੂੰ।
ਉਹ ਭਾਈ ਜਦੋਂ ਕਿ ਮੌਜੂਦਾ ਜਿਹੜੇ ਜਥੇਦਾਰ ਇਹ ਕਹਿੰਦੇ ਹੈਗੇ ਆ ਵੀ ਸ਼੍ਰੀ ਅਕਾਲ ਤਖਤ ਕਿਸੇ ਰਾਜਨੀਤਿਕ ਪਾਰਟੀ ਦੀ ਸਥਾਪਨਾ ਨਹੀਂ ਕਰਦੇ, ਉਹ ਧਰਮ ਪ੍ਰਚਾਰ ਕਰਦੇ ਆ, ਤੇ ਤੁਸੀਂ ਹੁਣ ਅਕਾਲ ਤਖਤ ਦੇ ਨਾਂ ਦੇ ਉੱਪਰ ਬਲੈਕਮੇਲ ਕਿਉਂ ਕਰ ਰਹੇ ਲੋਕਾਂ ਨੂੰ?
ਬਿਲਕੁਲ ਜੀ। ਹਾਂਜੀ। ਹੂੰ।
ਦੂਜੇ ਪਾਸੇ ਕੱਲ੍ਹ ਮੈਂ ਦੇਖਿਆ ਕਿ ਜਿਹੜੇ ਹੈਗੇ ਆ ਦਮਦਮੀ ਟਕਸਾਲ ਦੇ ਬਾਬਾ ਹਰਨਾਮ ਸਿੰਘ ਧੁੰਮਾ, ਉਹਨਾਂ ਦਾ ਪ੍ਰੈਸ ਨੋਟ ਜਾਰੀ ਹੋਇਆ।
ਹੂੰ, ਹਰਨਾਮ ਸਿੰਘ ਧੁੰਮਾ ਜੀ। ਹੂੰ
ਪ੍ਰੈਸ ਨੋਟ ਦੇ ਵਿੱਚ ਉਹਨਾਂ ਨੇ ਕਮਾਲ ਕੀਤੀ ਪਈ ਹੈ। ਉਹ ਕਹਿੰਦੇ ਅਸੀਂ ਇੱਦਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਹਰ ਵਰਗ ਦੇ ਲੋਕਾਂ ਲਈ ਇੱਕ ਚੰਗੀ ਸਰਕਾਰ ਬਣਾਈਏ, ਇੱਕ ਚੰਗੀ ਮਤਲਬ ਸ਼ਾਸਨ ਦੀ ਹੈ, ਤਾਂ ਕਿ ਅਸੀਂ ਪੰਜਾਬ ਦਾ ਇੱਕ ਮੁਹਾਂਦਰਾ ਸੋਹਣਾ ਕਰ ਸਕੀਏ, ਚੰਗਾ ਵਿਕਾਸ ਕਰੀਏ।
ਹੂੰ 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 ਜੀ।
ਅੱਜ ਉਹ ਧੁੰਮਾ ਜੋ ਦਮਦਮੀ ਟਕਸਾਲ ਦੇ ਮੁਖੀ ਹੈਗੇ ਆ, ਜੋ ਧਰਮ ਪ੍ਰਚਾਰਕ ਹੈਗੇ ਆ, ਉਹ ਵੀ ਇੱਕ ਚੰਗੀ ਸਰਕਾਰ ਬਣਨ ਦਾ ਸੰਕੇਤ ਦੇ ਰਹੇ ਹੈਗੇ।
ਹੂੰ
ਉਹ ਕਹਿੰਦੇ ਕਿਹਦੀ ਕਿਹਦੀ ਪਿੱਠ ਥਾਪੜ ਰਹੇ ਆ,
ਜੀ।
ਹਨਾ?
ਹੂੰ
ਉਹ ਕਹਿੰਦਾ ਇਹ ਵੀ ਲੱਗਦਾ ਕਿ ਕਦੇ ਅੰਦਰ ਖਾਤੇ ਕਦੇ ਕਹਿੰਦੇ ਸੁਖਬੀਰ ਬਾਦਲ ਤੇ ਧੁੰਮੇ ਦੀ ਮੀਟਿੰਗ ਹੋ ਗਈ ਹੈ, ਕਦੇ ਕਹਿੰਦੇ ਲੰਮੀ ਮੈਰਾਥਨ ਮੀਟਿੰਗ ਧਾਮੀ ਤੇ ਧੁੰਮਾ ਦੋਨਾਂ ਦੀ ਹੋਈ ਹੈਗੀ, ਕਦੇ ਇਹ ਗੱਲ ਆ ਰਹੀ ਹੈ, ਕਦੇ ਧੁੰਮਾ ਉਹਨਾਂ ਦਾ ਵਿਰੁੱਧ ਲੱਗ ਰਿਹਾ, ਕਦੇ ਉਹਨਾਂ ਦੇ ਪੱਖ 'ਚ ਬਣਦਾ।
ਹੂੰ ਹਾਂਜੀ ਹਾਂਜੀ। ਹੂੰ
ਗਿਆਰਾਂ ਤਰੀਕ ਨੂੰ ਧੁੰਮਾ ਸਾਹਿਬ ਨੇ ਸੁਖਬੀਰ ਦੇ ਘਰ ਮੂਹਰੇ ਧਰਨਾ ਮਾਰਨਾ ਸੀ, ਕਿਉਂਕਿ ਕਹਿੰਦੇ ਉਹਨਾਂ ਨੇ ਕਹਿਤਾ ਕਿ ਅਸੀਂ ਨਾ ਹੁਣ ਸ਼੍ਰੀ ਅਕਾਲ ਤਖਤ ਜਥੇਦਾਰ ਬਦਲਣਾ ਵਾ ਤੇ ਉਹ ਸਾਰੀਆਂ ਸੰਸਥਾ ਗੱਲ ਕਰਨ ਤੋਂ ਬਾਅਦ ਤੇ ਹੁਣ ਉਹ ਧਰਨਾ ਮੁਲਤਵੀ ਕਰਤਾ ਹੈਗਾ।
ਜੀ, ਜੀ, ਹੂੰ ਹਾਂਜੀ।
ਹੁਣ ਅਸੀਂ ਪਹਿਲਾਂ ਕਹਿੰਦੇ ਮੁੱਖ ਮੰਤਰੀ ਸਾਡੇ ਨਾ ਪੰਜਾਬ ਜਿਹੜਾ ਦਬਕਾ ਮਾਰ ਦਿੰਦੇ ਪਹਿਲਾਂ ਤੇ ਫਿਰ ਯੂ ਟਰਨ ਛੇਤੀ ਕਰ ਜਾਂਦੇ ਆ, ਜਦੋਂ ਪਤਾ ਲੱਗਦਾ ਸੱਚ ਕੀ ਆ।
ਹੂੰ ਹਾਂਜੀ। ਹੂੰ
ਧੁੰਮਾ ਸਾਹਿਬ ਨੇ ਵੀ ਹੁਣ ਪਿਛਲੇ ਦਿਨਾਂ 'ਚ ਕਾਫੀ ਵਾਰ ਯੂ ਟਰਨ ਕੀਤਾ ਤੇ ਬਹੁਤ ਪਿਆਰਾ ਕੀਤਾ, ਜਿਹਦੇ ਨਾਲ ਸਾਰੇ ਮਸਲੇ ਵੀ ਹੱਲ ਹੋਈ ਜਾਂਦੇ ਆ।
ਹੂੰ ਜੀ ਜੀ। ਹੂੰ
ਉਹ ਰੌਲਾ ਪਾਉਣ ਤੋਂ ਬਾਅਦ ਉਹ ਸਕਰੀਨ ਤੇ ਆ ਜਾਂਦੇ ਆ,
ਹੂੰ
ਸਕਰੀਨ ਤੇ ਆ ਗਿਆ ਵੀ ਪਤਾ ਨਹੀਂ ਕਿਹੜਾ ਇਨਕਲਾਬ ਲੈ ਕੇ ਆ ਰਿਹਾ, ਖੜਕਾ ਦੜਕਾ ਹੋਊਗਾ, ਖੰਡਾ ਖੜਕੇਗਾ ਨਾ।
ਹਾਂਜੀ। ਹੂੰ
ਤੇ ਜਦੋਂ ਉਹਨਾਂ ਦਾ ਮੀਟਿੰਗ ਹੋ ਜਾਂਦੀ ਆ, ਫਿਰ ਉਹ ਕਹਿੰਦੇ ਤੇਰਾ ਭਾਣਾ ਮਿੱਠਾ ਲੱਗੇ, ਸ਼ਾਂਤ ਹੋ ਜਾਂਦੇ ਆ।
ਹੂੰ ਸ਼ਾਂਤ ਹੋ ਜਾਂਦੇ ਨਾ ਫਿਰ। ਜੀ।
ਹੁਣ ਗੱਲ ਇਹ ਕੀ ਕਿ ਸੰਤ ਸਮਾਜ ਦੇ ਪ੍ਰਧਾਨ ਉਹ ਤੇ ਦਮਦਮੀ ਟਕਸਾਲ ਦੇ ਵੀ ਉਹ ਹੈਗੇ ਆ, ਤੇ ਉਹ ਸਾਰਿਆਂ ਦੀ ਮੋਹਰ ਉਹਨਾਂ ਕੋਲ ਹੈਗੀ, ਐਲਾਨ ਦੇ ਆ।
ਹੂੰ ਹੂੰ
ਬੇਸਿਕਲੀ ਕੀ ਹੈਗਾ ਕਿ ਜਿਹੜੀ ਆਉਣ ਵਾਲਾ ਸਮਾਂ ਹੋਣਾ ਨਾ, ਮੈਨੂੰ ਜੋ ਲੱਗ ਰਿਹਾ ਹੈਗਾ, ਜੋ ਦੀਵਾਰ ਤੇ ਲਿਖਿਆ ਪੜ੍ਹਿਆ ਜਾ ਸਕਦਾ, ਉਹ ਕਰਮ ਇਹ ਹੈਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ
ਜੀ, ਹੂੰ ਜੀ ਅੱਛਾ ਜੀ।
ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੋ ਥਾਈਂ ਹੋਇਆ, ਤੇ ਜੇ ਕਹਿੰਦੇ ਬਾਦਲ ਕੇ ਖੜੇ ਹੁੰਦੇ ਆ ਤੇ ਦੂਜੇ ਵੀ ਨਾਲ ਬਰਾਬਰ ਹੁੰਦੇ, ਇੱਕ ਸੌ ਸਤਾਰਾਂ ਦੇ ਖੜੇ ਆ, ਤੇ ਇਹਦਾ ਮਤਲਬ ਕਿ ਉਹ ਉਹਨਾਂ ਨੂੰ ਹਰਾਉਣ ਲਈ ਖੜਨਗੇ, ਹਨਾ।
ਹੂੰ ਹੂੰ ਹਾਂ ਹਾਂ ਹੂੰ ਹੂੰ ਜੀ ਜੀ ਜੀ।
ਜੇ ਪਾਰਟੀ ਗਏ ਤੁਸੀਂ ਤੇ ਫਿਰ ਤੁਸੀਂ ਹਰਾਉਣਾ ਹੈਗਾ।
ਹੂੰ ਬਿਲਕੁਲ।
ਹੁਣ ਹਾਲਾਤ ਅੱਜ ਮੈਂ ਭਵਿੱਖਬਾਣੀ ਕਰ ਦਿੰਦਾ ਜੋ ਮੈਨੂੰ ਲੱਗ ਰਿਹਾ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਆਪਣੀ ਲੜੇਗਾ, ਭਾਜਪਾ ਆਪਣੀ ਇਲੈਕਸ਼ਨ ਲੜੇਗੀ, ਆਮ ਆਦਮੀ ਪਾਰਟੀ ਇਲੈਕਸ਼ਨ ਲੜੇਗੀ ਆਪਣਾ, ਕਾਂਗਰਸ ਆਪਣਾ ਇਲੈਕਸ਼ਨ ਲੜੇਗੀ।
ਹੂੰ ਜੀ ਹੂੰ ਹੂੰ
ਕਾਂਗਰਸ ਨੇ ਹਜੇ ਹੋਰ ਫੁੱਟ ਪੈਣੀ ਹੈ, ਕਾਂਗਰਸ ਦੇ ਵਿੱਚ ਹਜੇ ਹੰਕਾਰ ਨਹੀਂ ਜਾ ਰਿਹਾ।
ਹੂੰ ਹੂੰ ਉਹਨਾਂ ਦੇ ਅੰਦਰੂਨੀ ਕਲੇਸ਼ ਹੀ ਨਹੀਂ ਖਤਮ।
ਕਾਂਗ ਕਾਂਗਰਸ ਵਿੱਚ ਬਿਲਕੁਲ ਲੀਡਰ ਜਿਹੜੇ ਹੈਗੇ ਆ, ਮੈਨੂੰ ਮਤਲਬ ਇੰਨੀ ਬੇਹੂਦਗੀ ਮੈਂ ਨਹੀਂ ਦੇਖੀ ਜਿਹੜੀ ਲੀਡਰਾਂ 'ਚ ਹੈਗੀ ਆ।
ਹੂੰ ਜੀ ਜੀ ਜੀ।
ਤੇ ਉਹ ਮਤਲਬ ਨਾ ਥਾਲੀ 'ਚ ਪਿਆ ਸਮਾਨ ਇਹਨਾਂ ਨੇ ਹਰਿਆਣੇ ਵਾਂਗੂ ਉਡਾ ਦੇਣਾ।
ਹੂੰ
ਲੇਕਿਨ ਅਖੀਰ ਤੇ ਕੀ ਹੋਣਾ ਕਿ ਮੈਨੂੰ ਲੱਗਦਾ ਕਿ ਜਿੱਦਾਂ ਨਾ ਭਾਜਪਾ ਇਹ ਸਟੈਪ ਬਾਈ ਸਟੈਪ ਸ਼ਹਿਰੀਕਰਨ ਕਰ ਰਹੀ ਹੈ, ਸ਼ਹਿਰਾਂ ਵਧ ਰਹੀ ਹੈ, ਜੇ ਉਹ ਦੋ ਹਜ਼ਾਰ ਸਤਾਈ 'ਚ ਪੈਂਤੀ ਤੋਂ ਚਾਲੀ ਸੀਟਾਂ ਲੈ ਜਾਂਦੀ ਹੈ, ਠੀਕ ਆ, ਤੇ ਪੱਚੀ ਕੇ ਲੈ ਜਾਂਦੇ ਅਕਾਲੀ ਦਲ ਵਾਲੇ, ਤੇ ਸਰਕਾਰ ਬਣ ਬਣ ਜਾਣੀ।
ਹੂੰ ਜੀ। ਹੂੰ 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 ਹੂੰ
ਇਹਨਾਂ ਦੇ ਇਲੈਕਸ਼ਨ ਹੋਣ ਤੋਂ ਬਾਅਦ ਗਠਬੰਧਨ ਅਕਾਲੀ ਭਾਜਪਾ ਦਾ ਬਣਨਾ, ਸਰਕਾਰ ਉਹ ਬਣਨੀ ਹੈਗੀ ਆ, ਭਾਜਪਾ ਅਕਾਲੀ ਦਲ ਦੀ ਬਣਨੀ ਹੈਗੀ ਆ।
ਹੂੰ ਹੂੰ
ਜਿਵੇਂ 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 ਕੱਲ ਜਾਖੜ ਸਾਹਿਬ ਦੱਸਦੇ ਹੋ ਗਏ, ਹਨਾ, ਉਹ ਜਦੋਂ ਕਹਿੰਦੇ ਨਾ ਵੀ ਇਹਨਾਂ ਹਰਪਾਲ ਚੀਮਾ ਕਹਿੰਦਾ ਡੋਪ ਟੈਸਟ ਕਰਾਉਣਾ ਪੈਣਾ ਸਾਰਿਆਂ ਦਾ, ਯੁੱਧ ਜੋ ਲੜ ਰਿਹਾ ਨਸ਼ਿਆਂ ਖਿਲਾਫ, ਤੇ ਉਹ ਕਹਿੰਦੇ ਡੋਪ ਟੈਸਟ ਕਹਿੰਦਾ ਤੁਸੀਂ ਆਪਦਾ ਕਰਾ ਲਓ ਸਾਰੇ,
ਹੂੰ ਜੀ। ਹੂੰ ਹਾਂਜੀ। ਜੀ ਜੀ ਜੀ। ਹੂੰ ਹੂੰ।
ਤੁਹਾਡਾ ਤੇ ਹਜੇ ਮਨੀ ਟੈਸਟ ਵੀ ਹੋਣਾ ਵੀ ਤੁਸੀਂ ਲੁੱਟ ਖੋਹ ਕਿੱਦਾਂ ਕੀਤੀ ਹੈਗੀ ਹੈ।
ਜੀ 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 ਜੀ। ਹੂੰ।
ਤੁਸੀਂ ਦਸਾਂ ਸਾਲਾਂ ਦੇ ਪੰਜਾਂ ਸਾਲਾਂ ਦੇ ਵਿੱਚ ਜਿੰਨਾ ਕੋਲ ਸਾਈਕਲ ਨਹੀਂ ਸੀ ਉਹ ਵੱਡੀ ਕਾਰ ਤੇ ਕਿੱਦਾਂ ਆ ਗਿਆ, ਜਿਹਦੇ ਕੋਲ ਛੱਤ ਨਹੀਂ ਸੀ ਉਹਦੇ ਕੋਲ ਮਹਿਲ ਨੁਮਾ ਘਰ ਕਿੱਦਾਂ ਬਣ ਰਿਹਾ ਗਿਆ।
ਹਾਂ। ਮਹਿਲ ਕਿੱਦਾਂ ਆ ਗਏ। ਹੂੰ।
ਕਹਿੰਦੇ ਗੱਲ ਤੇ ਉਹ ਵੀ ਹੈ, ਅਸੀਂ ਤੇ ਚਾਹਾਂਗੇ ਇਨਕੁਆਇਰੀ ਇਕੱਲੇ ਇਕੱਲੇ ਦੀ ਹੋਵੇ।
ਹੂੰ, ਬਿਲਕੁਲ। ਹੂੰ।
ਮਤਲਬ ਜਦੋਂ ਇਸ ਭਗਦੜ ਦੇ ਵਿੱਚ ਇਦਾਂ ਦੇ ਹਾਲਾਤ ਪੈਦਾ ਹੋ ਜਾਣ ਤੇ ਮੈਨੂੰ ਨਹੀਂ ਲੱਗਦਾ ਹੁੰਦਾ ਕਿ ਜਿਹੜਾ ਤੁਸੀਂ ਫਿਕਰ ਕੀਤਾ ਹੈਗਾ ਹਨਾ, ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿੰਦੇ ਦੂਜਿਆਂ ਦਾ ਆਪਸ ਵਿੱਚ ਕੀ ਹੈਗਾ ਵੀ ਇਹਨੂੰ ਫਿਕਰ ਦਾ ਜ਼ਿਕਰ ਕਿੱਦਾਂ ਕਰਨਾ ਹੈਗਾ ਹਨਾ।
ਹੂੰ। ਹੂੰ। ਜੀ। ਹੂੰ।
ਲੇਕਿਨ ਜਿਨ੍ਹਾਂ ਨੂੰ ਫਿਕਰ ਕਰਨਾ ਚਾਹੀਦਾ ਉਹ ਬਿਲਕੁਲ ਹੀ ਸੁਹਿਰਦ ਨਹੀਂ ਗੇ, ਸੰਜੀਦਾ ਨਹੀਂ ਗੇ, ਤੇ ਉਹਨਾਂ ਨੂੰ ਯਾਦ ਹੀ ਨਹੀਂ ਗਾ ਹਨਾ।
ਹੂੰ। ਹੂੰ।
ਲੇਕਿਨ ਹਰ ਰੋਜ਼ ਉਹਨਾਂ ਦਾ ਜਿਹੜਾ ਸੂਤਰਧਾਰ ਜਿਹੜਾ ਨਚਾ ਰਿਹਾ ਉਹਨਾਂ ਨੂੰ ਪੁਤਲੀਆਂ ਨੂੰ, ਉਹ ਦਿੱਲੀ ਬੈਠਾ ਹਨਾ, ਉਹ ਦਿੱਲੀ ਬੈਠਾ ਹੈਗਾ, ਉਹ ਨਚਾ ਰਿਹਾ ਹੈਗਾ ਔਰ ਨੱਚ ਰਿਹਾ ਹੈਗਾ।
ਹਾਂਜੀ। ਜੀ। ਹੂੰ, ਬਿਲਕੁਲ। ਹੂੰ।
ਤੇ ਲੋਕ ਸੁਣ ਲਾ ਗੱਲ, ਲੋਕ ਵੀ ਇਹਨਾਂ ਨੂੰ ਸੁਣਨੋਂ ਹਟ ਗਏ।
ਹੂੰ। ਹੁਣ ਥੋੜਾ ਜਿਹਾ ਲੋਕ ਜਾਗਰੂਕ ਹੋਣੇ ਸ਼ੁਰੂ ਹੋ ਗਏ।
ਲੋਕ ਜਦ ਲੋਕ ਕਹਿੰਦੇ ਦਫਾ ਕਰੋ, ਇਹਨਾਂ ਦਾ ਕੰਮ ਹੀ ਹੈ।
ਹੂੰ।
ਅੱਛਾ, ਲੋਕੀ ਇੱਥੋਂ ਕਹਿਣਾ ਅਸੀਂ ਲੈਣਾ ਕੀ ਇਹਨਾਂ ਕੋਲੋਂ, ਜਦ ਕਿ ਇਹਨਾਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂਗਾ।
ਹੂੰ, ਜੀ। ਹੂੰ।
ਅਸੀਂ ਲੋਕਤੰਤਰ ਦੇ ਸਿਸਟਮ ਸਰਕਾਰ ਬਣਾਉਣੀ ਤੇ ਸਰਕਾਰ 'ਚ ਕੰਮ ਚੱਲਣਾ, ਦੇਸ਼ ਜਾਂ ਸਟੇਟ ਤਾਂ ਹੀ ਚੱਲੂਗੀ ਸਰਕਾਰ ਹੋਊਗੀ ਤੇ ਸਾਡਾ ਸਿਸਟਮ ਹੀ ਤਾਂ ਚੱਲਣਾ ਹੈਗਾ, ਠੀਕ ਆ।
ਜੀ, ਹਾਂਜੀ। ਹੂੰ। ਜੀ।
ਲੇਕਿਨ ਲੋਕ ਇੰਨੇ ਨਿਰਾਸ਼ ਹੋ ਗਏ ਆ, ਲੋਕਾਂ ਦੇ ਇੰਨੇ ਬੇਮੁਖ ਹੋ ਗਏ ਆ, ਉਹ ਕਹਿੰਦੇ ਨਹੀਂ ਇਹਨਾਂ ਦਾ ਨਹੀਂ ਹੈਗਾ।
ਹੂੰ।
ਬਾਦਲ ਕਿਆਂ ਨੂੰ ਉਹਨੇ ਕਿਹਾ, ਧੁੰਮਾ ਸਾਹਿਬ ਨੇ ਬੈਠ ਗਿਆ ਵੀ ਤੁਸੀਂ ਇੱਦਾਂ ਕਰੋ, ਰਿਜ਼ਾਈਨ ਕਰ ਦਿਓ।
ਹੂੰ।
ਉਹ ਕਹਿੰਦਾ ਸੋਚ ਲਾਂਗੇ, ਸੋਚ ਲਾਂਗੇ ਹਨਾ।
ਹੂੰ।
ਤੇ ਜੇ ਸੋਚ ਲਵਾਂਗੇ ਤੇ ਫਿਰ ਰਿਜ਼ਾਈਨ ਦਸੰਬਰ 'ਚ ਹੋਣਾ ਸੀ।
ਹੂੰ। ਬਿਲਕੁਲ।
ਉਹਨਾਂ ਦਾ ਇੱਕ ਸੰਗਠਨ ਹੈਗਾ, ਮਜ਼ਬੂਤ ਸੰਗਠਨ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ।
ਜੀ।
ਮਜ਼ਬੂਤ ਸੰਗਠਨ ਕਰਕੇ ਹੀ ਉਹਨਾਂ ਦਾ ਅੱਜ ਉਹਦਾ ਇਲੈਕਸ਼ਨ ਲੜ ਰਹੇ ਲੁਧਿਆਣੇ 'ਚ।
ਹੂੰ, ਹਾਂਜੀ।
ਸ਼੍ਰੋਮਣੀ ਅਕਾਲੀ ਦਲ ਆਪਣਾ ਕੈਂਡੀਡੇਟ ਖੜਾ ਕਰਕੇ ਇਲੈਕਸ਼ਨ ਲੜ ਰਿਹਾ।
ਹੂੰ।
ਤੇ ਜਿਹੜੇ ਪੰਜ ਮੈਂਬਰੀ ਕਮੇਟੀ ਹੈ, ਇਹਨਾਂ ਨੇ ਤੇ ਚੋਣ ਨਿਸ਼ਾਨ ਨਹੀਂ ਲੱਭਾ ਅਜੇ, ਤੇ ਅਜੇ ਪ੍ਰਧਾਨ ਨਹੀਂ ਲੱਭਾ।
ਹੂੰ। ਹੂੰ।
ਤੇ ਪ੍ਰਧਾਨ ਕਿਹਨੇ ਬਣਨਾ, ਉੱਥੇ ਇਹਨਾਂ ਦਾ ਪੌੜਾ।
ਹੂੰ, ਜੀ।
ਅੰਦਰ ਖਾਤੇ ਜਿਹੜੀ ਕੋਸ਼ਿਸ਼ ਹੋ ਰਹੀ ਹੈ ਧੁੰਮਾ ਸਾਹਿਬ ਦੇ ਨਾਲ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਬੜੇ ਸਰਲ ਤਰੀਕੇ ਨਾਲ ਇਹਨਾਂ ਨੇ ਇਕੱਠੇ ਹੋਣਾ, ਹੁਣ ਇਕੱਠੇ ਹੋਣਾ, ਇਕੱਠੇ ਹੋ ਕੇ ਇਕੱਠੇ ਇਲੈਕਸ਼ਨ ਲੜਨਗੇ ਸਤਾਈ ਦੀ ਹਨਾ।
ਹੂੰ। ਅੱਛਾ ਜੀ। ਹੂੰ। ਹੂੰ।
ਇਹ ਭਵਿੱਖਬਾਣੀ ਹੈਗੀ ਆ। ਤੇ ਚਲੋ ਆਪਾਂ ਦੁਆ ਵੀ ਕਰਦੇ ਹਾਂ ਵੀ ਪੰਜਾਬ ਜਿਹੜਾ ਹੈਗਾ ਇਹ ਬਚਿਆ ਰਹੇ ਹਨਾ।
ਜੀ। ਹੂੰ। ਹੂੰ। ਜੀ।
ਪੰਜਾਬ ਘੱਟੋ ਘੱਟ ਸਾਡੇ ਨੇਤਾਵਾਂ ਤੋਂ ਬਚਿਆ ਰਹੇ, ਸਾਡੇ ਇਹਨਾਂ ਦੇ ਭ੍ਰਿਸ਼ਟ ਨੇਤਾਵਾਂ ਤੋਂ ਬਚਿਆ ਰਹੇ, ਸਾਡੇ ਇਹਨਾਂ ਨੇਤਾਵਾਂ ਨੇ ਜਿਨ੍ਹਾਂ ਨੇ ਜੋ ਆਦਰਸ਼ ਨਹੀਂ ਰਿਹਾ ਜਿਹਨਾਂ ਦੇ ਕੋਲ, ਜਿਨ੍ਹਾਂ ਦੀ ਕੋਈ ਸਹੁੰ ਨਹੀਂ ਖਾ ਸਕਦਾ ਵੀ ਇਹ ਬੰਦਾ ਬਹੁਤ ਇਮਾਨਦਾਰ ਹੈਗਾ, ਇਹ ਇਹਨਾਂ ਤੋਂ ਬਚਿਆ ਰਹੇ।
ਹੂੰ, ਬਿਲਕੁਲ ਜੀ। ਹੂੰ। ਜੀ। ਹੂੰ। ਜੀ।
ਚਾਹੇ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਮੌਜੂਦਾ ਸਰਕਾਰ ਦੇ ਵਿੱਚ ਵੀ ਕੋਈ ਹੋਵੇ ਹਰਿਆ ਬੂਟ ਜਿਹਦੀ ਮੈਂ ਸਹੁੰ ਖਾ ਸਕਾਂ ਕਿ ਇਹ ਓਨੈਸਟ ਹੈਗਾ।
ਹੂੰ ਹੂੰ
ਮਾਨ ਸਾਹਿਬ ਕਹਿੰਦੇ ਕਿ ਮੈਂ ਬਹੁਤ ਓਨੈਸਟ ਹਾਂ, ਹਨਾ, ਤੇ ਮੈਨੂੰ ਨਹੀਂ ਪਤਾ ਵੀ ਉਹ ਓਨੈਸਟੀ ਕਿੱਥੇ ਹੈਗੀ ਉਹਨਾਂ ਦੀ, ਲੇਕਿਨ ਹੋਊਗੀ ਸ਼ਾਇਦ ਜੋ ਕਹਿੰਦੇ ਹੀ ਆ ਤੇ।
ਹੂੰ ਹੂੰ ਹੂੰ
ਲੇਕਿਨ ਓਨੈਸਟੀ ਦੇ ਅਰਥ ਉਹ ਕਿਹੜੇ ਹਿਸਾਬ ਨਾਲ ਲੈਂਦੇ ਆ?
ਹੂੰ
ਭਾਵੇਂ ਉਹਨਾਂ ਨੇ ਕਹਿਤਾ ਕਿ ਮੈਂ ਮਾਲ ਵਿਭਾਗ ਸਾਰਾ ਜਿਹੜਾ ਬੇਈਮਾਨਾਂ ਦਾ ਸੀਗਾ, ਭ੍ਰਿਸ਼ਟਾਚਾਰੀਆਂ ਦਾ ਸੀਗਾ, ਉੱਥੇ ਮੈਂ ਉਹਨਾਂ ਦੇ ਜਿੰਦੇ ਲਾਤੇ ਆ ਤੇ ਸਰਲਤਾ ਕਰਤੀ ਆ ਰਜਿਸਟਰੀ ਕਰਾਉਣ ਤੇ ਪੈਸੇ ਕਰਨ ਤੇ, ਪੰਜ ਸੌ ਰੁਪਏ ਕਰਾ ਦੇਣੀ ਕਹਿੰਦੇ ਰਜਿਸਟਰੀ।
ਹਾਂਜੀ, ਹੂੰ ਹੂੰ ਜੀ, ਹੂੰ
ਮਤਲਬ ਉਹਨਾਂ ਦੇ ਦਾਅਵੇ ਹੋਰ ਤਰ੍ਹਾਂ ਦੇ ਹੈਗੇ ਆ, ਲੇਕਿਨ ਉਹਦੇ ਪਿੱਛੇ ਕੀ ਹੋ ਰਿਹਾ ਹੈਗਾ, ਕੀ ਕਰ ਰਹੇ ਹੈਗੇ ਆ, ਉਹ ਬਹੁਤ ਜਿਹੜੇ ਜਿਹੜੇ ਐਨਾਲਿਸਿਸ ਕਰਦੇ ਹੈਗੇ ਇਹਨਾਂ ਦਾ ਵਿਰੋਧੀ, ਉਹ ਜਦੋਂ ਸਾਹਮਣੇ ਸ਼ੀਸ਼ਾ ਦਿਖਾਉਂਦੇ ਆ ਫਿਰ ਆਮ ਬੰਦਾ ਸੋਚਦਾ ਯਾਰ ਆਹ ਤਾਂ ਗੱਲ ਬਦਲ ਗਈ, ਹਨਾ, ਹਾਂ।
ਹੂੰ ਹੂੰ ਵੀ ਇਹ ਤਾਂ ਮਸਲਾ ਹੀ ਹੋਰ ਹੋ ਗਿਆ। ਹੂੰ
ਤੇ ਮੈਨੂੰ ਲੱਗਦਾ ਹੈਗਾ ਕਿ ਆਪਾਂ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਵਜੋਂ ਉੱਭਰੇ ਤੇ ਪੰਜਾਬ ਦੀਆਂ ਮੰਗਾਂ ਹੀ ਨਹੀਂ, ਪੰਜਾਬ ਦੇ ਚਾਵਾਂ ਨੂੰ ਪੂਰਾ ਕਰੇ।
ਹਾਂਜੀ, ਹੂੰ
ਪੰਜਾਬ ਦਾ ਜਿਹੜਾ ਸਾਡਾ ਆਉਣ ਵਾਲਾ ਪੀੜ੍ਹੀ ਹੈਗੀ ਆ, ਉਹਦੇ ਉਹਦੇ ਵਰਤਮਾਨ ਕਿੱਦਾਂ ਦਾ ਹੋਣਾ ਹੈਗਾ, ਉਹਦੇ ਲਈ ਕੋਈ ਸੋਚ ਵਿਚਾਰ ਕਰੇ।
ਹੂੰ
ਅਜੇ ਤੱਕ ਕਿਸੇ ਵੀ ਪਾਰਟੀ ਨੇ ਪੰਜਾਬ ਨੂੰ ਵੀ ਚਾਹੀਦਾ, ਪੰਜਾਬ ਨੂੰ ਜੀਵਤ ਕਿਵੇਂ ਰੱਖਣਾ, ਵੀ ਪੰਜਾਬ ਨੂੰ ਜ਼ਿੰਦਾਬਾਦ ਕਿੱਦਾਂ ਰੱਖਣਾ ਹੈਗਾ, ਉਹਦੇ ਬਾਰੇ ਕਿਸੇ ਦੇ ਕੋਲ ਏਜੰਡਾ ਨਹੀਂਗਾ।
ਹੂੰ
ਸਿਰਫ ਉਹਨੂੰ ਮਾਰ, ਦੂਜੇ ਨੂੰ ਮਾਰਨ ਦਾ, ਆਪ ਜਿੰਦੇ ਹੋਣ ਦਾ, ਦੂਜੇ ਨੂੰ ਠਿੱਬੀ ਲਾਉਣ ਦਾ, ਉਹਨੂੰ ਅੱਗੇ ਲਿਆਉਣ ਦਾ, ਆਪ ਪਾਰਟੀਆਂ ਜਾਂ ਚੰਗਾ ਅਜੇ ਇੱਥੇ ਖੜੇ ਹੈਗੇ ਆ। ਅਜੇ ਪੰਜਾਬ ਇਹਨਾਂ ਦੇ ਕਿਸੇ ਦੇ ਵੀ ਨੋਟਿਸ ਵਿੱਚ ਨਹੀਂ ਆਇਆ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।